ਤਰੰਤਾਰਨ ਦੇ ਅਧੀਨ ਆਉਂਦੇ ਹਲਕਾ ਪੱਟੀ ਦੇ ਪਿੰਡ ਉਸਮਾ ਦੇ ਵਿੱਚ ਕਾਲਜ ਦੇ ਵਿੱਚ ਪੜਦੇ ਲਾਹ ਦੀ ਵਿਦਿਆਰਥਣ ਦਾ ਗੋਲੀ ਮਾਰ ਕੇ ਕੀਤਾ ਗਿਆ ਕਤਲ ਕਤਲ ਕਰਨ ਵਾਲੇ ਨੌਜਵਾਨ ਨੇ ਕਤਲ ਕਰਨ ਤੋਂ ਬਾਅਦ ਖੁਦ ਕੀਤੀ ਖੁਦਕੁਸ਼ੀ ਆਰਐਮ ਲਾਈਵਲੀ ਤਰੰਤਾਰਨ ਤੋਂ ਬਿਊਰੋ ਰਿਪੋਰਟ ਮੇਰਾ ਨਾਮ ਹਰਜਿੰਦਰ ਕੌਰ ਕੀ ਗੱਲਬਾਤ ਹੋਈ ਤੇ ਕਿੱਥੇ ਹੋਈ ਸਰ ਮੈਨੂੰ ਗੱਲ ਕੋਈ ਪਤਾ ਨਹੀਂ ਘਰ ਆਈ ਹੈ ਸਵੇਰੇ ਬੜੀ ਸੋਣੀ ਤਿਆਰ ਹੋ ਕੇ ਆਈ ਹੈ ਨਾ ਸਰ ਉਹਨੇ ਬੇਟੀ ਨਹੀਂ ਦੱਸਿਆ ਕਿਆ ਕਰ ਲਿਆ ਜੀ ਨਾ ਬੇਟੀ ਦਾ ਸੰਦੀਪ ਕੌਰ ਕਿੱਥੇ ਆਈ ਕਿ ਇੱਥੇ ਖਲ ਜਾਈ ਸਰ ਖਲ ਜਾਈ ਮਾਈ ਭਗ ਠੀਕ ਅੱਛਾ ਕਿਵੇਂ ਬਣਦੀ ਬਣਦੀ ਜੀ ਇਨਫੋਰਮੇਸ਼ਨ ਦਿੱਤੀ ਤਾਂ ਹਾਂ ਜੀ ਕੀ ਹੋਇਆ ਵਾ ਸਰ ਮੈਨੂੰ ਮੈਡਮਾ ਨੇ ਮੈਂ ਕੰਮ ਤੇ ਗਈ ਆ ਮੇਰੀਆਂ ਸੱਤ ਬੇਟੀਆਂ ਹਦਮੀ ਮੇਰਾ ਹੈ ਨਹੀਂ ਸਿਰ ਤੇ ਮੈਂ ਆਪਦਾ ਟਾਈਮ ਪਾਸ ਕਰਕੇ ਆਪਦੇ ਬੱਚਿਆਂ ਨੂੰ ਪੜਾਉਣ ਲਿਖਾਉਣ ਲਈ ਮੈਡਮ ਨੇ ਫੋਨ ਕੀਤਾ ਵਾ ਕਿ ਤੁਹਾਡੀ ਬੇਟੀ ਦੇ ਸੱਟ ਬਹੁਤ ਲੱਗੀ ਛੇਤੀ ਆਓ ਸਰ ਮੈਂ ਉੱਥੇ ਕੰਮ ਛੱਡ ਕੇ ਆ ਗਈ ਆ ਮੈਨੂੰ ਇਹ ਨਹੀਂ ਨਾ ਆਖਿਆ ਕਿ ਜਾਂ ਗੋਲੀ ਵੱਜ ਗਈ ਜਾਂ ਕਿਤਰਾ ਇਹਨਾਂ ਮੈਨੇ ਝੂਠ ਮਾਰਿਆ ਕਿ ਛੇਤੀ ਆ ਜਾਓ ਤੇ ਸੱਟ ਬਹੁਤ ਲੱਗੀ ਆ ਤੇ ਸਰ ਮੈਂ ਆ ਗਈ ਇੱਥੇ ਆਣ ਕੇ ਵੇਖੇ ਮੇਰੀ ਤੀ ਮੁੱਕੀ ਪਈ ਆ ਲੋ ਦਾ ਕਰਨ ਦੀ ਸਰੋ ਲੋ ਦਾ ਕਰਨ ਦੀ ਹਾਂ ਜੀ ਸਾਰਾ ਪਤਾ ਨਹੀਂ ਸਾਰਾ ਅੰਮ੍ਰਿਤੋ ਕੋਈ ਪਤਾ ਨਹੀਂ ਆਂਦੇ ਤਰਨ ਕਰਨ ਦਾ ਮੁੰਡਾ ਵਾ ਤੇ ਉਹਨੇ ਗੋਲੀ ਚਲਾਈ ਹੈ ਗਈ ਹੈ ਤੇ ਦੇਖੋ ਸਾਰੇ ਜਦੋਂ ਪਿਸਟਲ ਵੀ ਅੰਦਰ ਹੀ ਪਿਆ ਹੋਆ ਤੇ ਸਰ ਜਦੋਂ ਅੰਦਰ ਕੋਈ ਆਇਆ ਇਹ ਇਥੇ ਇੱਕ ਇੱਕ ਬਿਨਾ ਸਕਿਉਰਟੀ ਤੋਂ ਕਿੱਦ ਤਰ੍ਹਾਂ ਕੋਈ ਅੰਦਰ ਆ ਸਕਦਾ ਕਿੱਥੇ ਗਈ ਆ ਅੰਦਰ ਹੀ ਭੇਟੀ ਮੈਂ ਸਰਮਿੰਤੋਂ ਤਾਂ ਮੂੰਗ ਨਹੀਂ ਵਿਖਾਇਆ ਜੇ ਕੀ ਮੰਗ ਕਰਦੇ ਜੇ ਕਿਸ ਤਰ੍ਹਾਂ ਦੇ ਬਿਨਾ ਸਕਿਉਰਟੀ ਦੇ ਹੋਏ ਕਾਲਜ ਚੱਲ ਰਏ ਆ ਜਾਂ ਇਸ ਤਰ੍ਹਾਂ ਦਾ ਮਾਹੌਲ ਕਿਹੋ ਜਿਹਾ ਆ ਕੀ ਕਹਿਣਾ ਚਾਹੁੰਦੇ ਸਾਰੇ ਇਨਸਾਫ ਚਾਹੀਦਾ ਹਾਨੂੰ ਇਹਨਾਂ ਦੇ ਸਰ ਸੱਤ ਤੋਂ ਸੱਤ ਕਾਰਵਾਈ ਹੋਣਾ ਸੀ ਤੇ ਸਕੂਲ ਪ੍ਰਸ਼ਾਸਨ ਨੂੰ ਜਾਂ ਇਸ ਕਾਲਜ ਨੂੰ ਪੁੱਛਣਾ ਚਾਹੁੰਦੇ ਆ ਕਿ ਮਤਲਬ ਬੱਚਿਆਂ ਦੀ ਮਤਲਬ ਕੋਈ ਸਿਕਿਉਰਿਟੀ ਹੈ ਹੀ ਨਹੀਂ ਬਾਹਰੋਂ ਕਿਸੇ ਨੇ ਚੈੱਕ ਨਹੀਂ ਕੀਤਾ ਕਿ ਬੱਚਾ ਜਦ ਪਿਸਤਲ ਲੈ ਕੇ ਆ ਰਿਹਾ ਆਪਣੇ ਕੋਲ ਕਿਸੇ ਨੇ ਉਹਨੂੰ ਚੈੱਕ ਨਹੀਂ ਕੀਤਾ ਵੀ ਕਿ ਮਤਲਬ ਉਹ ਕਿੱਥੋਂ ਲੈ ਗਿਆ ਕਿਦਾਂ ਫਿਰ ਕੁੜੀ ਤੇ ਗੋਲੀ ਮਾਰ ਕੇ ਉਹਦੀ ਮਦਰ ਨੂੰ ਫੋਨ ਕੀਤਾ ਜਾਂਦਾ ਕਿ ਤੁਹਾਡੀ ਬੇਟੀ ਦੀ ਝਗੜਾ ਹੋ ਗਿਆ ਛੋਟਾ ਜਿਹਾ ਲੜਾਈ ਹੋ ਗਿਆ ਦਾ ਸਿਰ ਫੜ ਗਿਆ ਬਸ ਤੇ ਇਹਨਾਂ ਦੱਸਿਆ ਜਾਂਦਾ ਔਰ ਆ ਕੇ ਚੈੱਕ ਕੀਤਾ ਜਾਂਦਾ ਜਦ ਪੰਚਾਇਤ ਮੂਰ 12 ਵਾਲੋਂ ਅਸੀਂ ਆ ਕੇ ਚੈੱਕ ਕੀਤਾ ਤੇ ਕੁੜੀ ਦੇ ਗੋਲੀ ਵਜੀ ਹੋਈ ਆ ਔਰ ਅਸੀਂ ਸਰ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਹਨਾਂ ਤੇ ਬਣਦੀ ਕਾਰਵਾਈ ਜੀ ਕੀਤੀ ਜਾਵੇ ਕਿੰਨੀਆਂ ਗੋਲੀਆਂ ਵਜੀਆਂ ਕੁੜੀ ਦੇ ਸਰ ਇਹਦੇ ਬਾਰੇ ਕੋਈ ਕਨਫਰਮ ਨਹੀਂ ਪਿਸਟਲ ਬਿਲਕੁਲ ਵਾਰ-ਵਾਰ ਉਹਦੇ ਲੱਗੇ ਪਿਆ ਹੋਇਆ ਡੈੱਡ ਬੋਡੀ ਬਿਲਕੁਲ ਖੂਨੋਂ ਖੂਨ ਤੇ ਲੱਤਪਟ ਹੋਈ ਪਈ ਹੈ ਗੋਲੀ ਵਜੀ ਗੋ ਤਾਨੂੰ ਪੁਲਿਸ ਦੇ ਕੋਈ ਜਾਣਕਾਰੀ ਕੋਈ ਪੁਲਿਸ ਨੇ ਜਾਣਕਾਰੀ ਨਹੀਂ ਪੁਲਿਸ ਸਾਡੇ ਨਾਲ ਉਲਟਾ ਵਿਵਹਾਰ ਕਰ ਰਹੀ ਹੈ ਗਲਤ ਕਿ ਅੰਦਰ ਜਾਣ ਵੀ ਨਹੀਂ ਦਿੱਤਾ ਜਾ ਰਿਹਾ ਲੜਕੀ ਦੀ ਡੈੱਡ ਬੋਡੀ ਨਹੀਂ ਦੇਖਣ ਦਿੱਤੀ ਜਾ ਰਹੀ ਸਾਡੇ ਹਾਂਜੀ ਕੀ ਕਾਰਨ ਕੀ ਲੱਗਦਾ ਵੀ ਕਾਰਨ ਸਰ ਕੋਈ ਸਰ ਇਹਦੇ ਬਾਰੇ ਕਾਰਨ ਦਾ ਕੋਈ ਕਨਫਰਮ ਹੀ ਨਹੀਂ ਹੋ ਰਿਹਾ ਕਿ ਮਤਲਬ ਕਿਦਾਂ ਕੁੜੀ ਦੇ ਗੋਲੀ ਮਾਰ ਦਿੱਤੀ ਗਈ ਹੈ ਕੋਈ ਵੱਡਾ ਸਕੂਲ ਬਿਲਕੁਲ ਜੀ ਸਟਾਫ ਦੇ ਨਾਲ ਬਿਲਕੁਲ ਉਹਨਾਂ ਨੇ ਆਪਣੇ ਕੋਈ ਸੀਨੀਅਰ ਸਟਾਫ ਬੁਲਾ ਕੇ ਵਕੀਲ ਵਗੈਰਾ ਪਹਿਲਾਂ ਬਿਠਾ ਲਿੱਤੇ ਆ ਸਾਨੂੰ ਅੰਦਰ ਕਿਸੇ ਸੀਨੀਅਰ ਸਟਾਫ ਨਾਲ ਗੱਲ ਕਰਨ ਨਹੀਂ ਦਿੱਤੀ ਜਾ ਰਹੀ ਕਿ ਤੁਸੀਂ ਉਹਨਾਂ ਨਾਲ ਗੱਲ ਕਰ ਲਓ ਕਿ ਮਤਲਬ ਅਸੀਂ ਉਹਨਾਂ ਨੂੰ ਕੁਝ ਸਹੀ ਕਿ ਤੁਸੀਂ ਤੁਹਾਡੀ ਕੀ ਸਿਕਿਉਰਟੀ ਹੈ ਤੁਹਾਡਾ ਕੀ ਬਣਦਾ ਬੇਟੀ ਸੰਦੀਪ ਕੋਰ ਆਈ ਇਹਨਾਂ ਦੀ ਤੇ ਉਹਦੀ ਉਮਰ ਲਗਭਗ ਕਿੰਨੀ ਆ ਜੀ 12-19 ਸਾਲ ਤਕਰੀਬ ਉਹ 19 ਦੇ ਸਾਢੇ ਤਕਰੀਬ ਉਹਦੀ ਉਮਰ ਆਈ ਉਹ ਲੋ ਦਾ ਕਦੀ ਨਸ਼ਹਰਾ ਬਨਵਾਦੇ ਇਹਨਾਂ ਦੇ ਹਸਬੰਡ ਦੀ ਪਹਿਲਾਂ ਐਕਚੁਅਲ ਡੈਥ ਹੋ ਚੁੱਕੀ ਹੈ ਸਾਤ ਇਹਨਾਂ ਦੀਆਂ ਬੇਟੀਆਂ ਔਰ ਇੱਕ ਇਹਨਾਂ ਦਾ ਛੋਟਾ ਬੇਟਾ ਹੈ ਬਿਲਕੁਲ ਛੋਟਾ ਕਿਹੜੇ ਪਿੰਡ ਚ ਹਾਂਜੀ ਇਹ ਉਸਮਾ ਕਾਲਜ ਆ ਜੀ ਹਾਂ ਤੇ ਸਾਨੂੰ ਨੂੰ ਪਤਾ ਲੱਗਾ ਜਦੋਂ ਵੀ ਕਾਲਜ ਦੇ ਵਿੱਚ ਲਾ ਲਾ ਆਫ ਕਾਲਜ ਐਥੇ ਉਸਮੇ ਐਥੇ ਜਿਹੜੀ ਆ ਇੱਕ ਸੰਦੀਪ ਕੌਰ ਨਾਂ ਦੀ ਲੜਕੀ ਸੀ ਜਿਹਨੂੰ ਅਭਿਰਾਜ ਲੜਕੇ ਨੇ ਕਲਾਸ ਚ ਪੜ੍ਹਦੇ ਆ ਫਰਸਟ ਈਅਰ ਦੇ ਸਟੂਡੈਂਟ ਆ ਤੇ ਉਹਨਿਆ ਨੂੰ ਪਹਿਲਾਂ ਸਿਰ ਦੇ ਵਿੱਚ ਗੋਲੀ ਮਾਰਤੀ ਤੇ ਫਿਰ ਆਪਣੇ ਆਪ ਨੂੰ ਵੀ ਮਾਰ ਲਈ ਤੇ ਮੁੰਡਾ ਵੀ ਕ੍ਰਿਟੀਕਲ ਹਾਲਤ ਚ ਹੈ ਜਿਹਨੂੰ ਹਸਪੀਟਲ ਲੈ ਗਏ ਨੇ ਤੇ ਲੜਕੀ ਦੀ ਮੌਕੇ ਤੇ ਡੈਥ ਹੋ ਗਈ ਹੈ ਜਿਹਦੇ ਸਬੰਧ ਚ ਅਸੀਂ ਕਾਰਵਾਈ ਕਰ ਰਹੇ ਹਾਂ ਜੋ ਵੀ ਸਾਹਮਣੇ ਆਊਗਾ ਉਸੇ ਹਿਸਾਬ ਨਾਲ ਹੀ ਕੀ ਕਾਰਨ ਲੱਗਦੇ ਸਰ ਕਿਹੜੀ ਗੱਲੋਂ ਇਹ ਹੋ ਅਜੇ ਕੋਈ ਕਲੀਅਰ ਨਹੀਂ ਹੋਇਆ ਅਜੇ ਮੌਕੇ ਤੇ ਹੀ ਆਏ ਹਾਂ ਤੇ ਜੋ ਵੀ ਸਾਹਮਣੇ ਆਏਗਾ ਉਹ ਦੱਸਿਆ ਜਾਏਗਾ ਸਰ ਕੋਈ ਹਾਰਸੀ ਵੈਪਨ ਸੀ ਕੋਈ ਉਹ ਪਿਸਟਲ ਆ ਇਹ ਅੰਦਰ ਪਿਆ ਵਾ ਆਪਾਂ ਟੀਮਾਂ ਮੰਗਾਈਆਂ ਉਹਦੇ ਹਿਸਾਬ ਨਾਲ ਸਾਰਾ ਫੈਸਲਾ ਲੜਕੀ ਸਰ ਡੈਟ ਬੋਡੀ ਡੈਟ ਬੋਡੀ ਲੜਕੀ ਨੂੰ ਤੇ ਹਸਪੀਟਲ ਲੈ ਗਏ ਤੇ ਲੜਕੀ ਦੀ ਇੱਥੇ ਹੀ ਆ ਉਹ ਅਸੀਂ ਕਾਰਵਾਈ ਕਰਕੇ ਤੇ ਫਿਰ ਕਾਲਜ ਪਰ ਕੋਲੀ ਇਹ ਵੀ ਇੱਥੇ ਨਾ ਸਿਕਿਉਰਟੀ ਵੀ ਕਰਾ ਕੇ ਲਗਾਈ ਆ ਪਰ ਹੁਣ ਪਤਾ ਨਹੀਂ ਬਾਅਦ ਵਿੱਚ ਦੇਖਦੇ ਆ ਦੇ ਇਸ ਤਿਹੇ ਆਪਾਂ ਸਾਰਾ ਇਹ ਤਵਦੀਸ਼ ਦੇ ਵਿੱਚ ਕੀ ਹੁੰਦਾ ਸਮਝ ਨਹੀਂ ਆਜੇ ਕੁਛ ਨਹੀਂ ਪਤਾ ਅਜੇ ਹੁਣ ਫਰਦਰ ਕਾਰਵਾਈ ਕਰਕੇ ਉਸ ਤੋਂ ਬਾਅਦ ਸੀਸੀਟੀਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਉਹ ਅਸੀਂ ਚੈੱਕ ਕਰਾ ਲਈਨੇ ਰਾਜਮਨੀ ਵਨ ਮੋਟਲ ਐਸਬੀਐਸ ਨਗਰ ਹੁਸ਼ਿਆਰਪੁਰ ਰੋਡ ਫਗਵਾੜਾ ਵਿਖੇ ਹੁਣ ਤੁਹਾਨੂੰ ਵਧੀਆ ਅਤੇ ਸਾਫ਼ ਸੁਥਰੇ ਲਗਜ਼ਰੀ ਰੂਮ ਵਾਜਵਰੇਟਾਂ ਤੇ ਮਿਲਣਗੇ ਰਾਜਮਨੀ ਫਾਈਨੈਂਸ ਕੰਪਨੀ ਤੋਂ ਹੁਣ ਤੁਸੀਂ ਪੀਵੀ ਰੈਫਰਿਜਰੇਟਰ ਮੋਟਰਸਾਈਕਲ ਸਕੂਟਰ ਬੱਸ ਤਰ੍ਹਾਂ ਦੇ ਲੈਂਡ ਵਾਸਤੇ ਆਸਾਨ ਕਿਸ਼ਤਾਂ ਤੇ ਜਿਵੇਂ ਕਿ ਡੇਲੀ بیس ਹਫਤਾਵਾਰਿਕ ਮਹੀਨੇ ਵਾਸਤੇ ਲੋਨ ਲੈ ਸਕਦੇ ਹੋ ਇੱਥੇ ਹਰ ਤਰ੍ਹਾਂ ਦੇ ਲੋਨ ਦਿੱਤੇ ਜਾਂਦੇ ਹਨ ਪਤਾ ਐਸ ਸੀ ਐਫ ਨੰਬਰ 375 ਐਸ ਬੀ ਐਸ ਨਗਰ ਹੁਸ਼ਿਆਰਪੁਰ ਰੋਡ ਫਗਵਾੜਾ